ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਤੇ ਨੇੜੇ ਗੁਰੂ ਰਸਾ ਮੰਡੀ ਰਹਿ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਵਪਾਰ ਲਾਈਨ ਦਾ ਸਾਫ਼ ਸੁਥਰਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਦੋਵੇਂ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪ ਦੋਸਤੋ ਆਪਣਾ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ ਪੀਬੀ ਤੀਹ, ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਤੇ ਸਦਾ ਹੀ ਦੋਸਤੋ ਗਾਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਬਾਈ ਨੂੰ ਫੋਨ ਕਰਕੇ, ਕਾਲ ਕਰਕੇ, ਤੁਸੀਂ ਗੱਲਬਾਤ ਕਰਕੇ ਤੇ ਗਾਈਆਂ ਖਰੀਦ ਸਕਦੇ ਆ ਜਦੋਂ ਮਰਜ਼ੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਦੋਸਤੋ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ।
ਠੀਕ ਹੈ ਜੀ। ਬਾਈ ਜੀ, ਆਪਣਾ ਨਾਂ ਨਾਂ ਦੱਸਿਓ।
ਮੇਰਾ ਨਾਮ ਗੁਰਕੀਰਤਨ ਸਿੱਧੂ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਗੁਰੂ ਹਰਸਹਾਏ ਦੇ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਬਾਹਠ ਅੱਠ ਸੌ ਇਕੱਤੀ ਚੁਤਾਲੀ ਚੁਤਾਲੀ ਦੋ ਸੌ ਦਸ।
ਬਾਹਠ ਅੱਠ ਸੌ ਇਕੱਤੀ ਚੁਤਾਲੀ ਦੋ ਸੌ ਦਸ।
ਹਾਂਜੀ
ਤੇ ਆਪਣਾ ਬਾਈ ਵਪਾਰ ਲਾਈਨ ਦਾ ਹੀ ਕੰਮ ਆ ਨਾ ਜੀ?
ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ। ਠੀਕ ਆ। ਇਹ ਜਿਹੜੀ ਕਾਲੀ ਵੈੜ ਕੋਲੇ ਆਪਾਂ ਖੜੇ ਆ, ਕਿੰਨਵਾਂ ਸੂਆ ਇਹ?
ਇਹ ਬਾਈ ਜੀ ਤੀਜਾ ਸੂਆ ਸੂਗੀ।
ਤੀਜਾ ਸੂਆ ਸੂਗੀ।
ਹਾਂਜੀ
ਤੁਸੀਂ ਫੈਟ ਬਾਰੇ ਗੱਲ ਕਰਦੇ ਸੀ ਆਫ ਕੈਮਰਾ, ਕਿੰਨੀ ਕੁ ਫੈਟ ਇਹਨੇ ਕੱਢੀ ਅੱਗੇ?
ਬਾਈ ਜੀ ਦੀ ਪੰਜ ਪਲੱਸ ਫੈਟ ਆ।
ਪੰਜ ਪਲੱਸ
ਹਾਂਜੀ, ਕਿਉਂਕਿ ਇਹ ਸਾਹੀਵਾਲ ਤੇ ਐਚ ਐਫ ਕ੍ਰਾਸ ਚ ਆ।
ਕ੍ਰਾਸ ਚ ਪੈਂਦੀ ਆ।
ਹਾਂਜੀ
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ ਪੀਕ ਲੈਵਲ?
ਬਾਈ ਜੀ, ਦੂਜੇ ਸੂਏ ਦਾ ਜਿਹੜਾ ਦੁੱਧ ਉਹਨਾਂ ਦੀ ਡੈਰੀ ਤੋਂ ਆਪਾਂ ਵੇਖ ਕੇ ਗੱਲ ਕਰਦੇ ਆ, ਉਹਨਾਂ ਨੇ ਬੱਤੀ ਕਿਲੋ ਦੁੱਧ ਦਾ ਚੋਇਆ ਕਰਮ ਵਾਲੀ ਦਾ, ਕਿਉਂਕਿ ਢਾਂਚਾ ਵੀ ਦੱਸਦਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਬਾਕੀ
ਕਿੰਨੇ ਕੁ ਦਿਨ ਲੈ ਜੂ ਬਾਈ ਜੀ ਇਹ?
ਬਾਈ ਜੀ ਹਜੇ ਕੱਢੂਗੀ ਘੱਟ ਤੋਂ ਘੱਟ ਕੋਈ ਸੱਤ ਅੱਠ ਦਿਨ ਕੱਢੂਗੀ ਜੀ, ਹਜੇ ਤਾਂ ਬਹੁਤ ਕੱਚੀ ਪਈ ਆ ਬਾਈ ਜੀ, ਜਿਵੇਂ ਮਰਜੀ
ਸੱਤ ਅੱਠ ਦਿਨ। ਠੀਕ ਹੈ। ਸੀਲ ਸਲੱਗ ਬਹੁਤ ਆ। ਲਓ ਜੀ ਬਾਈ ਜੀ, ਢਿੱਲ ਵਿਖਾ ਦਿਓ ਬਾਈ ਜੀ ਮਾੜੀ ਖਿੱਚ ਕੇ।
ਲਓ ਬਾਈ,
ਲਓ ਵੀ ਦੇਖ ਦੇਖ ਸਕਦੇ ਹੋ ਤੁਸੀਂ, ਢਿੱਲ ਬਹੁਤ ਚੰਗੀ ਆ ਤੇ ਹਵਾਨੇ ਦੀ ਬਹੁਤ ਸਾਫ਼ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਢਿੱਲਾਂ ਬਹੁਤ ਪੰਗੀਆਂ, ਹਜੇ ਤਾਂ ਟਾਈਟ ਕਰਨੇ ਨੇ ਪੂਰਾ ਵਣ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਨੇੜੇ ਕਰਕੇ ਤੁਹਾਨੂੰ ਥਣ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ, ਜਿਵੇਂ ਸਾਹੀਵਾਲ ਗਾਂ ਨੂੰ ਲੱਗਿਆ ਹੁੰਦਾ ਇਸ ਤਰ੍ਹਾਂ ਦਾ ਥਣ, ਤੇ ਸਾਹੀਵਾਲ ਨਾਲ ਕ੍ਰਾਸ ਆ ਦੋਸਤੋ। ਇਹ ਥੋੜੀ ਜਿਹੀ ਭਲੂਣ ਆ, ਕੋਈ ਡਰਨ ਦੀ ਗੱਲ ਨਹੀਂ, ਬਾਈ ਕੋਲੇ ਵੀਡੀਓ ਵੀ ਪਈ ਆ। ਤੇ ਲਓ ਵੀ ਦੋਸਤੋ, ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਥਣਾਂ ਦੀ ਵਿੱਥ ਵੀ ਇੱਕੋ ਜਿਹੀ ਆ ਤੇ ਸਾਈਜ਼ ਵੀ ਚੰਗਾ। ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ ਹੋਣਗੀਆਂ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਚੰਗੇ ਕੱਦ ਕਾਠ ਦੀ ਮਾਲਕਣੀ ਆ ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਬਰੀਡ ਵੀ ਚੰਗੀ ਆ, ਰਾਜੀ ਪਲੀ ਵੀ ਬਹੁਤ ਆ ਦੋਸਤੋ। ਇੱਧਰ ਨੂੰ ਤੋਂ ਹੌਲੀ। ਲਓ ਵੀ ਹਫਤਾ ਸੂਣ ਚ ਬਾਕੀ ਆ ਹਜੇ। ਬਾਈ ਹਰੇ ਕਹਿੰਦੇ ਵੀ ਡੈਰੀ ਤੋਂ ਦੇਖ ਕੇ ਮੰਨ ਲਓ ਵੀ ਹਫਤਾ ਸੂਣ ਚ ਬਾਕੀ ਪਿਆ। ਸਾਰਾ ਰਿਕਾਰਡ ਆ ਜਿਹੜਾ ਉਹ ਇਹਨਾਂ ਕੋਲੇ ਦੱਸਿਆ ਉਹਨਾਂ ਨੇ ਜਿੱਥੋਂ ਲਿਆਂਦੀ ਆ ਇਹ। ਲੈ ਚੱਲੋ ਜੀ। ਤੇ ਸੀਲ ਸਾਊ ਬਹੁਤ ਆ।
ਬਹੁਤ ਵੱਡੇ ਹਵਾਨੇ ਦੀ ਮਾਲਕਣੀ ਆ ਦੋਸਤੋ, ਦੇਖ ਸਕਦੇ ਹੋ ਹਜੇ ਢਿੱਲ ਪਈ ਆ, ਬਾਕੀ ਇਹਨੇ ਬਣਾਉਣਾ। ਬਾਈ ਜੀ ਕੀ ਮੁੱਲ ਕਰਦੇ ਆਪਾਂ ਇਹਦਾ ਫਿਰ?
ਮੁੱਲ ਦੋਵਾਂ ਦਾ ਫੋਨ ਤੇ ਹੋਊਗਾ ਜੀ।
ਫੋਨ ਤੇ ਹੋਊਗਾ ਜੀ?
ਦੋਵਾਂ ਦਾ, ਦੋਵਾਂ ਦਾ।
ਠੀਕ ਹੈ ਜੀ। ਤੇ ਦੂਜੀ ਗਾਂ ਬਾਰੇ ਦੱਸੋ ਜਿਹੜੀ ਐਚ ਐਫ ਹੈ ਇਹ।
ਬਾਈ ਜੀ ਇਹਦੇ ਪੰਦਰਾਂ ਦਿਨ ਪਏ ਸੂਣ ਦੇ,
ਪੰਦਰਾਂ ਦਿਨ ਸੂਣ ਚ ਬਾਕੀ ਆ।
ਤੀਜਾ ਸੂਆ ਹੈਗੀ ਆ ਜੀ।
ਠੀਕ ਹੈ ਜੀ,
ਦੂਜੇ ਸੂਏ ਦਾ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਵੀਹ ਕਿਲੋ ਆ, ਲੱਗਦਾ ਵੀ ਆ ਵੀ ਆਸ ਆ ਵੀ ਜਿਹੜੀ ਵੀਹ ਬਾਈ ਪਲੱਸ ਚੱਲੂਗੀ।
ਠੀਕ ਹੈ ਜੀ। ਭਾਂਡਾ ਦੱਸੀ ਜਾਂਦਾ ਬਾਕੀ।
ਹਾਂਜੀ, ਕਿਉਂਕਿ ਅੱਜ ਹੁਣੇ ਹੀ ਆਈ ਆ ਤਾਂ ਥੋੜਾ ਜਿਹਾ ਕਰੀ ਖੜੀ ਓਪਰਾ ਜਿਹਾ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਆਹ ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਦੋਸਤੋ, ਨੇੜੇ ਹੋ ਕੇ ਤੁਹਾਨੂੰ ਥਣ ਹਵਾਨਾ ਵੀ ਦਿਖਾਵਾਂਗੇ। ਕੱਦ ਕਾਠ ਦੀ ਮਾਲਕਣੀ ਇਹ ਵੀ ਚੰਗੀ ਆ, ਵੇਲ ਵੀ ਚੰਗੀ ਆ ਤੇ ਸੀਲ ਸਲੱਗ ਬਹੁਤ ਆ।
ਠੰਡੀ ਸੀਲ ਆ ਪੂਰੀ ਜੀ, ਜਿਵੇਂ
ਲਓ ਵੀ ਦੋਸਤੋ ਦੇਖ ਸਕਦੇ ਹੋ, ਹੱਥ ਵੀ ਬਾਈ ਜੀ ਲਾ ਕੇ ਦਿਖਾ ਰਹੇ ਆ ਤੇ ਨਾੜਾਂ ਹਵਾਨੇ ਦੇ ਉੱਤੇ ਇਹਦੇ ਵੀ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਦੇਣੀਆਂ, ਦੇਖ ਸਕਦੇ ਹੋ ਤੁਸੀਂ।
ਜਿਵੇਂ ਮਰਜ਼ੀ ਛੇੜੀ ਚਲੋ, ਕੋਈ ਚੱਕਰ
ਵਿਰਲ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ। ਮਿਲਕ ਵੇਨ ਕਰਮ ਵਾਲੀ ਦੀ ਮੋਟੀ ਲਾ ਸਰਗੀ ਆ, ਦੇਖ ਸਕਦੇ ਹੋ ਤੁਸੀਂ। ਤੇ ਮੂਹਰਲੀਆਂ ਲੱਤਾਂ ਦੇ ਜਮਾਂ ਨੇੜੇ ਜਾਂਦੀ ਰਹਿੰਦੀ ਆ।
ਢਿੱਲ ਟੁੱਲੇ ਦੀ ਵੀ ਬਹੁਤ ਪਈ ਹੈ ਜੀ,
ਲਓ ਵੀ ਢਿੱਲ ਇਹਦੀ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਪਈ ਆ। ਉਮੀਦ ਆ ਵੀ ਬਹੁਤ ਵੱਡਾ ਹਵਾਨਾ ਤਿਆਰ ਕਰੂਗੀ।
ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਛੇੜੀ ਆ।
ਵੈਸੇ ਹੁਣ ਵੀ ਹਵਾਨਾ ਠੀਕ ਆ ਤੇ ਆਉਂਦੇ ਦਸ ਬਾਰਾਂ ਦਿਨਾਂ ਦੇ ਵਿੱਚ ਇਹਨੇ ਸੂਣਾ ਕਰਮ ਵਾਲੀ ਨੇ। ਦੇਖ ਸਕਦੇ ਹੋ ਦੋਸਤੋ ਬਿਲਕੁਲ ਸੇਮ ਸਾਈਜ਼ ਆ ਦੋਨਾਂ ਪਾਸਿਆਂ ਤੋਂ, ਬਹੁਤ ਚੰਗਾ ਥਣ ਲੱਗਿਆ। ਮੁੱਠੀ ਦੀ ਚੁਆਈ ਵਾਲੇ ਤੇ ਤੋੜ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਰੀੜ੍ਹ ਦੀ ਹੱਡੀ ਦੋਸਤੋ ਬਿਲਕੁਲ ਸਿੱਧੀ ਆ। ਲਓ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਚੰਗੇ ਢਾਂਚੇ ਦੀਆਂ ਦੋਵੇਂ ਵਹਿੜਾਂ ਦੋਸਤੋ, ਤੀਜਾ ਤੀਜਾ ਸੂਆ ਹੈ ਤੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਇਹ ਪਸੰਦ ਆਉਣਗੀਆਂ। ਮੁੱਲ ਵੀ ਜਾਇਜ਼ ਹੋਣਗੇ ਤੇ ਹੋਣਗੇ ਫੋਨ ਤੇ।
ਜਿਹਨੇ ਬਾਈ ਜੀ ਦੁੱਧ ਤੇ ਪਾਉਣੀਆਂ ਦੋਵੇਂ ਕਰਮ ਵਾਲੀਆਂ ਬਹੁਤ ਚੰਗੀਆਂ ਚੱਲਣਗੀਆਂ।
ਠੀਕ ਹੈ ਜੀ,
ਉਹ ਕ੍ਰਾਸ ਆ ਗਈ, ਜਿਹੜਾ ਉਹਦਾ ਰੇਟ ਆ ਦੁੱਧ ਦਾ ਚਾਲੀ ਪਲੱਸ ਹੀ ਰਿਹਾ, ਪੰਤਾਲੀ ਛਿਆਲੀ ਅੜਤਾਲੀ ਤੱਕ ਲੱਗਦਾ ਉਹਦਾ, ਕਿਉਂਕਿ ਸਾਹੀਵਾਲ ਤੇ ਐਚ ਐਫ ਕ੍ਰਾਸ ਹੋਣ ਕਰਕੇ
ਵਾਹ ਜੀ ਵਾਹ। ਬਾਕੀ ਬਿਮਾਰ ਵੀ ਨਹੀਂ ਹੁੰਦੀਆਂ ਇਹ ਵੀ ਗਾਈਆਂ।
ਕੋਈ ਬਿਮਾਰ ਨਹੀਂ ਦੂਗਾ, ਜਿਵੇਂ ਮਰਜ਼ੀ ਕੋਈ ਗਰਮੀ ਤੇ ਚਲਾ ਲਓ।
ਠੀਕ ਹੈ ਜੀ,
ਮਸ਼ੀਨ ਤੇ ਲੱਗੀ ਆ ਇਹ, ਮਸ਼ੀਨ ਤੇ ਚੋਣੀ ਹੋਵੇ ਕੋਈ ਮਸ਼ੀਨ ਤੇ ਚੋ ਸਕਦਾ ਇਹਨੂੰ, ਹੱਥੀਂ ਵੀ ਚੋ ਸਕਦਾ ਹੈਗਾ, ਭਾਵੇਂ ਦੋ ਪਾਸੇ ਬਹਿ ਕੇ ਚੋ ਲਿਓ, ਕਿਉਂਕਿ ਇੱਕ ਵਿਸ਼ਵਾਸ ਵਾਲੇ ਪਰਿਵਾਰ ਤੋਂ ਹੀ ਆਈ ਹੈਗੀ।
ਤੇ ਹੱਥੀਂ ਵੀ ਚੋ ਸਕਦਾ। ਵਾਹ ਜੀ ਵਾਹ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਸੱਜਣੋ ਨੰਬਰ ਬਾਈ ਜੀ ਦਾ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ ਤੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।